ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੇ ਇੱਕ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ ਵੀ ਜਿਹੜਾ ਆਪਾਂ ਟੀਚਾ ਮਿੱਥਿਆ ਸੀਗਾ ਵੀ ਆਪਾਂ ਪੰਜਾਬ ਨੂੰ ਪ੍ਰਮੋਟ ਕਰਨਾ, ਵੀ ਉਹ ਜਿਹੜਾ ਹੈਗਾ ਆਪਣਾ ਮਿਹਨਤ ਨੂੰ ਬੂਰ ਲੱਗਦਾ ਨਜ਼ਰ ਆ ਰਿਹਾ। ਬਹੁਤ ਸਾਰੇ ਫੋਨ ਕਾਲ ਆ, ਈਮੇਲਸ ਆ ਮੈਨੂੰ ਆਉਂਦੀਆਂ ਤੇ ਕੋਈ ਦੱਸਦਾ ਮੈਂ 11 ਤਰੀਕ ਨੂੰ ਆ ਰਿਹਾ, ਕੋਈ ਕਹਿੰਦਾ ਮੈਂ ਜੁਲਾਈ 'ਚ ਆ ਰਿਹਾ, ਕੋਈ ਕਹਿੰਦਾ ਮੈਂ ਅਗਸਤ 'ਚ ਆ ਰਿਹਾ, ਕੋਈ ਕਹਿੰਦਾ ਮੈਂ ਸਤੰਬਰ 'ਚ ਆ ਰਿਹਾ, ਕੋਈ ਕਹਿ ਰਿਹਾ ਭਾਜੀ ਅਸੀਂ ਪਲਾਨ ਕਰਨੇ ਆ ਵਾਪਸ ਮੁੜਨ ਦਾ, ਕੋਈ ਕਹਿ ਰਿਹਾ ਮੈਂ ਅਗਲੇ ਸਾਲ ਆਊਂਗਾ, ਕੋਈ ਕਹਿ ਰਿਹਾ ਮੈਂ 5 ਸਾਲ ਹੋਰ ਲਾਉਣੇ ਆ ਉਦੋਂ ਆਊਗਾ। ਤਾਂ ਕਿਤੇ ਨਾ ਕਿਤੇ ਜਿਹੜਾ ਲੋਕਾਂ ਨੂੰ ਸਮਝ ਆਉਣ ਲੱਗ ਗਈ ਵੀ ਆਪਣਾ ਦੇਸ਼ ਆਪਣਾ ਹੀ ਹੁੰਦਾ, ਬੇਗਾਨਾ ਬੇਗਾਨਾ ਹੀ ਹੁੰਦਾ। ਤੇ ਬਾਕੀ ਕੁਛ ਇਸ ਤਰ੍ਹਾਂ ਦੀ ਸੋਚ ਦਿਮਾਗ 'ਚ ਆਉਣ ਦਾ ਕਾਰਨ ਇਹ ਵੀ ਹੈ ਕਿ ਹੁਣ ਸਾਰਿਆਂ ਨੂੰ ਪਤਾ ਰਿਸੈਸ਼ਨ ਦਾ ਦੌਰ ਇੰਨਾ ਚੱਲ ਪਿਆ ਕਿ ਉੱਥੇ ਜਿਹੜਾ ਸਰਵਾਈਵ ਕਰਨਾ ਬਹੁਤ ਮੁਸ਼ਕਲ ਹੋਇਆ ਪਿਆ। ਜਿਹੜੇ ਸਟੂਡੈਂਟ ਗਏ ਆ ਉੱਥੇ ਜਾਂ ਜਿਹੜੇ PR ਆ, PR ਹੋ ਕੇ ਗਏ ਆ, ਉਹਨਾਂ ਨੂੰ ਰੋਜੀ ਰੋਟੀ ਲਈ ਪੂਰੀ ਜੱਦੋ-ਜਹਿਦ ਕਰਨੀ ਪੈ ਰਹੀ ਆ। ਤੇ ਕਈ ਵੀਰ ਭਰਾ ਜਿਹੜੇ ਹੈਗੇ 6-6 ਮਹੀਨੇ ਹੋ ਗਏ ਕੰਮ ਨਹੀਂ ਮਿਲਿਆ ਉਹਨਾਂ ਨੂੰ, ਹੈ ਨਾ, ਤੇ ਉਹ ਜੱਦੋ-ਜਹਿਦ ਕਰ ਰਹੇ ਆ ਕੰਮ ਲੱਭਣ ਦੀ। ਤੇ ਬਹੁਤ ਸਾਰੇ ਲੋਕਾਂ ਨੇ ਜਿਹੜੇ ਉੱਥੇ ਰਹਿ ਰਹੇ ਆ, ਇੰਨੀਆਂ ਕੁ YouTube ਤੇ ਵੀਡੀਓ ਆ, ਤੁਸੀਂ ਸਰਚ ਕਰਕੇ ਦੇਖ ਲਓ ਵੀ ਇੰਨਾ ਕੁ ਲੋਕਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ, ਆਪਣੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜੇ ਕਿਸੇ ਨੇ ਬੰਦੇ ਨੇ ਸੋਚਿਆ ਕਨੇਡਾ, ਅਮਰੀਕਾ ਕਿਤੇ ਵੀ ਆਉਣ ਦਾ, ਵੀ ਉਹ ਹਜੇ ਇਸ ਟਾਈਮ ਜਿਹੜਾ ਹੈਗਾ ਹਾਲਾਤ ਨਹੀਂ ਸਹੀ, ਵੀ ਤੁਸੀਂ 1-2 ਸਾਲ ਰੁਕ ਜਾਓ, ਹਾਲਾਤ ਦੇਖ ਲਓ, ਵੀ ਫਿਰ ਤੁਸੀਂ ਡਿਸਾਈਡ ਕਰਿਓ। ਅੱਜ ਦੇ ਟਾਈਮ ਬਾਹਰਲੇ ਮੁਲਕ ਦੇ ਵਿੱਚ ਆਉਣਾ ਕਿਸੇ ਵੀ ਬੇਸ ਤੇ ਉਹ ਰਿਸਕੀ ਆ, ਕਿਉਂਕਿ ਇੱਥੇ ਜਿਹੜੀ ਹੈਗੇ ਆ ਸਰਵਾਈਵਰ ਰੇਟ ਆ ਜਿਹੜਾ ਉਹ ਬਹੁਤ ਥੱਲੇ ਡਿੱਗ ਚੁੱਕਿਆ, ਮਹਿੰਗਾਈ ਇੰਨੀ ਵੱਧ ਚੁੱਕੀ ਆ। ਪਰ ਜਿਨ੍ਹਾਂ ਨੇ ਜਾਣਾ ਹਨਾ, ਜਿਹੜੇ ਬਜ਼ਿੱਦ ਆ, ਆਪਣੀ ਗੱਲ ਨਹੀਂ ਗੌਰ ਕਰਦੇ, ਉਹ ਵੀ ਇਸ ਚੀਜ਼ ਤੇ ਅਸਰ ਉਹਨਾਂ ਦਾ, ਇਹਨਾਂ ਗੱਲਾਂ ਤੇ ਅਸਰ ਨਹੀਂ ਹੋ ਰਿਹਾ ਉਹਨਾਂ ਤੇ, ਤੇ ਉਹ ਜਾ ਰਹੇ ਆ। ਬਾਕੀ ਜਿਹੜੇ ਜਾਊਗਾ ਬੰਦਾ ਉੱਥੇ ਜਾਊਗਾ, ਉਦੋਂ ਉਹਨੂੰ ਸੱਚਾਈ ਦਾ ਪਤਾ ਲੱਗ ਹੀ ਜਾਊਗਾ। ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹਾਲਾਤ ਆ ਉਹ ਸੁਧਰਨ ਵਾਲੇ ਹੈ ਨਹੀਂਗੇ। ਆਉਣ ਵਾਲਾ ਸਮਾਂ ਬਹੁਤ ਔਖਾ ਹੋਣ ਵਾਲਾ ਹੈ। ਜਿਸ ਵੀ ਕਿਸੇ ਵੀਰ ਭਰਾ ਨੇ ਡਿਸਾਈਡ ਕਰਨਾ, ਉਹ ਉਹਦਾ ਰਿਸਕ ਆ, ਉਹਦੀ ਜ਼ਿੰਮੇਵਾਰੀ ਆ। ਆਪਾਂ ਨੂੰ ਉੱਥੋਂ ਦੇ ਹਾਲਾਤਾਂ ਬਾਰੇ ਦੱਸਣਾ, ਗਾਈਡ ਕਰਨਾ ਆਪਣਾ ਫਰਜ਼ ਆ, ਕਰਦੇ ਰਵਾਂਗੇ। ਤੇ ਮੈਨੂੰ ਅੱਜ ਘੁੰਮਦੀ ਘੁਮਾਉਂਦੀ ਇੱਕ ਵੀਡੀਓ ਪਹੁੰਚੀ ਮੇਰੇ ਤੱਕ, ਇੰਸਟਾ ਤੇ ਕਿਸੇ ਬਾਈ ਨੇ ਸ਼ੇਅਰ ਕੀਤੀ ਹੈ। ਮੈਨੂੰ ਜਿਹੜਾ ਵੇਖ ਕੇ ਨਾ ਵੀ ਮੈਨੂੰ ਐਂ ਲੱਗਿਆ ਵੀ ਇੱਥੋਂ ਤੱਕ ਵੀ ਗੱਲ ਪਹੁੰਚ ਗਈ। ਇੱਕ ਸਾਡਾ ਵੀਰ ਹੈ, ਬਹੁਤ ਗੁਰਸਿੱਖ ਵੀਰ ਹੈ, ਇਮੀਗ੍ਰੇਸ਼ਨ ਦਾ ਤਕੜਾ ਕੰਮ ਆ ਉਹਦਾ ਪੰਜਾਬ 'ਚ। ਤੇ ਉਹਨੇ, ਮੈਂ ਇੱਕ ਵੀਡੀਓ ਪੋਸਟ ਕੀਤੀ ਸੀ ਜਿਹੜਾ 20 ਦਿਨ ਬਾਅਦ ਵਾਪਸ ਆ ਗਿਆ ਸੀ ਮੁੰਡਾ। ਉਹ ਬਾਈ ਨੇ ਉਹਦੇ ਤੇ ਵੀਡੀਓ ਤੇ ਕਿੰਤੂ ਪਰੰਤੂ ਕੀਤੀ ਆ, ਉਹ ਕਿਉਂ ਬੋਲ ਰਿਹਾ ਜੀ, ਉਹਨੇ 20 ਦਿਨ 'ਚ ਕੀ ਦੇਖ ਲਿਆ, ਜਿਹੜਾ ਇੰਟਰਵਿਊ ਲੈ ਰਿਹਾ ਉਹ ਉਹਦੇ ਵਾਰੇ ਨਿਆਰੇ ਜਾਈਏ, ਆਏਂ ਆ ਫਲਾਨਾ ਧਿਉਂਕਾ। ਉਹ ਬਾਈ ਨੂੰ ਮੈਂ ਇਸ ਵੀਡੀਓ ਦੇ ਜ਼ਰੀਏ ਜਵਾਬ ਦੇਣਾ ਚਾਹੁੰਦਾ ਕਿ ਭਾਰਤ ਦਾ ਸੰਵਿਧਾਨ ਇਹ ਕਹਿੰਦਾ ਹੈਗਾ, ਭਾਰਤ ਦਾ ਕਾਨੂੰਨ ਇਹ ਕਹਿੰਦਾ, ਮੌਲਿਕ ਅਧਿਕਾਰ ਇਹ ਕਹਿੰਦੇ ਆ ਵੀ ਕੋਈ ਵੀ ਬੰਦਾ ਕਿਸੇ ਚੀਜ਼ ਵੀ ਬਾਰੇ ਬੋਲ ਸਕਦਾ, ਉਹਨੂੰ ਬੋਲਣ ਬੁਲਾਉਣ ਤੇ ਉਹ 'ਤੇ ਰੋਕ ਨਹੀਂ ਲਗਾਈ ਜਾ ਸਕਦੀ। ਜੇ ਕੋਈ ਬੰਦਾ ਕਨੇਡਾ ਤੋਂ ਵਾਪਸ ਆਇਆ, ਭਾਵੇਂ ਇੱਕ ਦਿਨ ਲਾ ਕੇ ਹੀ ਆਇਆ, ਉਹ ਆਪਦਾ ਐਕਸਪੀਰੀਅੰਸ ਸ਼ੇਅਰ ਕਰਨਾ, ਤਾਂ ਤੁਸੀਂ ਉਹਨੂੰ ਕਿਵੇਂ ਰੋਕ ਦੋਗੇ, ਭਾਈ ਤੂੰ ਕਿਉਂ ਬੋਲ ਰਿਹਾ? ਕਨੇਡਾ ਕਿਹੜਾ ਤੁਹਾਡਾ ਲਾਇਸੈਂਸ ਦਾ ਜਾਂ ਕਨੇਡਾ ਤੇ ਕਾਪੀਰਾਈਟਸ ਆ ਵੀ ਤੁਸੀਂ ਜੋ ਕਨੇਡਾ ਬਾਰੇ ਕਹੋਗੇ ਉਹ ਗੱਲ ਸੱਚੀ ਹੈ, ਤੇ ਜੇ ਕੋਈ ਹੋਰ ਆ ਕੇ ਕਨੇਡਾ ਬਾਰੇ ਕੁਝ ਕਹਿੰਦਾ ਤੇ ਉਹ ਝੂਠਾ ਹੈ। ਇਸ ਕਰਕੇ ਉਸ ਵੀਰ ਨੂੰ ਮੇਰੀ ਗੁਜ਼ਾਰਿਸ਼ ਹੈ, ਤੁਸੀਂ ਆਪਦਾ ਕੰਮ ਕਰੀ ਚੱਲੋ। ਜੇ ਤੁਹਾਡੇ ਆਖੇ ਲੱਗਦੇ ਆ ਲੋਕ, ਤੁਸੀਂ ਬਾਹਰ ਭੇਜੀ ਜਾਓ। ਸਾਡੇ ਆਖੇ ਲੱਗਦੇ, ਅਸੀਂ ਪ੍ਰਮੋਟ ਕਰੀ ਜਾਵਾਂਗੇ ਪੰਜਾਬ ਨੂੰ, ਭਾਈ ਨਾ ਜਾਓ, ਇੱਥੇ ਜ਼ਿੰਦਗੀ ਵਧੀਆ, ਪੰਜਾਬ 'ਚ ਤੁਸੀਂ ਚੰਗਾ ਕਰ ਸਕਦੇ ਆ, ਪੰਜਾਬ 'ਚ ਵਧੀਆ ਨੌਕਰੀ ਲੈ ਸਕਦੇ ਆ, ਵਧੀਆ ਕਾਮਯਾਬ ਹੋ ਸਕਦੇ ਆ। ਤੁਹਾਡਾ ਕੰਮ ਹੈ, ਤੁਸੀਂ ਬਾਹਰ ਭੇਜੀ ਜਾਓ ਜੇ ਤੁਹਾਡੇ ਆਖੇ ਲੱਗਦਾ। ਬਾਕੀ ਜੇ ਤੁਹਾਡੀ ਕਹਿ ਲਓ ਵੀ ਇੰਨਾ ਹੀ ਤੁਹਾਨੂੰ ਲੋਕਾਂ ਦਾ ਫਿਕਰ ਹੈ, ਫਿਰ ਤੁਸੀਂ ਅੱਜ ਦੇ ਟਾਈਮ ਜਿਹੜਾ ਤੁਹਾਡੇ ਕੋਲੇ ਆਉਂਦਾ, ਤੁਸੀਂ ਕੀ ਉਹਨੂੰ ਗਾਈਡ ਕਰਦੇ ਆ ਵੀ ਭਾਈ ਨਾ ਜਾ, ਹੁਣ ਆਹ ਟਾਈਮ ਆ ਜਿਹੜਾ ਉੱਥੇ ਬਹੁਤ ਔਖਾ, ਕੰਮ ਨਹੀਂ ਮਿਲ ਰਿਹਾ, 6-6 ਮਹੀਨੇ ਤੋਂ ਸਟੂਡੈਂਟ ਘਰੇ ਬੈਠੇ, ਇਹ ਗੱਲਾਂ ਦੱਸਦੇ ਆ ਤੁਸੀਂ? ਇਸ ਕਰਕੇ ਮੇਰੀ ਇਸ ਵੀਰ ਨੂੰ, ਜੇ ਮੇਰੀ ਵੀਡੀਓ ਦੇਖ ਰਹੇ ਆ ਤਾਂ ਮੇਰੀ ਗੁਜ਼ਾਰਿਸ਼ ਹੈ ਵੀ ਅਸੀਂ ਜਾਂ ਮੇਰੀ ਟੀਮ ਜਾਂ ਬਾਈ ਕਰਨ ਔਲਖ ਦੀ ਟੀਮ ਨੇ ਕਦੇ ਕਿਸੇ ਏਜੰਟ ਵੀਰ ਦੇ ਖਿਲਾਫ ਕਦੇ ਕੋਈ ਟਿੱਪਣੀ ਨਹੀਂ ਕੀਤੀ ਗੀ। ਤੁਹਾਡਾ ਕੰਮ ਆ, ਤੁਹਾਡੀ ਰੋਜੀ ਰੋਟੀ ਆ, ਤੁਸੀਂ ਬਾਹਰ ਭੇਜੀ ਚੱਲੋ। ਜਿਹਨੇ ਜਾਣਾ ਉਹਨੇ ਚਲੇ ਜਾਣਾ, ਨਾ ਉਹਨੇ ਸਾਡੀ ਵੀਡੀਓ ਵੇਖ ਕੇ ਅੱਜ ਰੁਕਣਾ ਨਾ ਕੱਲ੍ਹ ਰੁਕਣਾ। ਠੀਕ ਹੈ, ਜਿਹੜੇ ਬੰਦੇ ਨੂੰ ਅਸੀਂ, ਜਿਹੜਾ ਕੋਈ ਸਾਡਾ ਵੀਰ, ਛੋਟਾ ਭੈਣ ਭਰਾ ਕੋਈ ਸਾਡੀਆਂ ਗੱਲਾਂ ਤੇ ਜਾਂ ਬਾਹਰੋਂ ਕੋਈ ਮੁੰਡਾ ਕੁੜੀ ਆਏ ਆ, ਉਹਦੀਆਂ ਗੱਲਾਂ ਤੇ ਕੋਈ ਗੌਰ ਕਰਕੇ ਸ਼ਾਇਦ ਉਹ ਇੱਥੇ ਕੋਈ ਆਪਦੀ ਜ਼ਿੰਦਗੀ ਨਵੀਂ ਤੋਰਨੀ ਚਾਹੁੰਦਾ, ਤਾਂ ਸਾਨੂੰ ਖੁਸ਼ੀ ਹੁੰਦੀ ਆ ਵੀ ਆ ਸਾਡੇ ਆਖੇ ਲੱਗ ਗਏ ਜਾਂ ਸਾਡੀ ਵੀਡੀਓ ਵੇਖ ਕੇ ਜਾਂ ਕਿਸੇ ਨੌਜਵਾਨ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਇੱਥੇ ਪੜ੍ਹਾਈ ਕਰਨੀ ਸ਼ੁਰੂ ਕਰਤੀ। ਕਿਉਂਕਿ ਅੱਜ ਦੇ ਟਾਈਮ 25 ਲੱਖ ਲਾਉਣਾ ਤੇ ਉਸੇ 25 ਲੱਖ ਨੂੰ ਕਮਾਉਣ ਵਾਸਤੇ 5-7 ਸਾਲ ਜੱਦੋ-ਜਹਿਦ ਕਰਨਾ, ਇਹ ਕਿੱਡੀ ਕੁ ਸਿਆਣਪ ਵਾਲੀ ਗੱਲ ਹੈ। ਇਸ ਕਰਕੇ ਮੇਰੀ ਇਸ ਵੀਰ ਨੂੰ ਗੁਜ਼ਾਰਿਸ਼ ਹੈ, ਤੁਸੀਂ ਆਪਦਾ ਕੰਮ ਕਰੀ ਚੱਲੋ, ਅਸੀਂ ਆਪਦਾ ਕੰਮ ਕਰੀ ਚੱਲੇ ਹਾਂ। ਬਾਕੀ ਜਿਹੜਾ ਕੋਈ ਮੁੰਡਾ ਕੁੜੀ ਭੈਣ ਭਰਾ ਕੋਈ ਪੰਜਾਬ ਵਾਪਸ ਆਊਗਾ, ਰਿਵਰਸ ਮਾਈਗ੍ਰੇਸ਼ਨ ਕਰੂਗਾ, ਅਸੀਂ ਉਹਦਾ ਤਹਿ ਦਿਲੋਂ ਵਿਦ ਓਪਨ ਹੈਂਡਸ ਉਹਦਾ ਸਵਾਗਤ ਕਰਾਂਗੇ, ਉਹਨੂੰ ਜੀ ਆਇਆਂ ਆਖਾਂਗੇ, ਉਹਦਾ ਜਿਹੜਾ ਐਕਸਪੀਰੀਅੰਸ ਆ ਜਨਤਾ ਤੱਕ, ਪਬਲਿਕ ਤੱਕ ਲੈ ਕੇ ਜ਼ਰੂਰ ਆਵਾਂਗੇ। ਇਸ ਕਰਕੇ ਜੇ ਕੋਈ ਆ ਕੇ ਆਪਦਾ ਐਕਸਪੀਰੀਅੰਸ ਸ਼ੇਅਰ ਕਰਦਾ, ਭਾਵੇਂ 2 ਦਿਨ ਰਿਹਾ, 4 ਦਿਨ ਰਿਹਾ, ਉਹਦੀ ਮਰਜ਼ੀ ਆ। ਉਹਨੂੰ ਥੋੜ੍ਹੀ ਆਪਾਂ ਕਹਾਂਗੇ ਵੀ ਭਾਈ ਤੂੰ ਕਿਉਂ ਬੋਲ ਰਿਹਾ। ਕਨੇਡਾ ਹੁਣ ਤੁਹਾਡਾ ਇਕੱਲਿਆਂ ਦਾ ਥੋੜ੍ਹੀ ਆ ਕਨੇਡਾ। ਜੇ ਕੋਈ ਬੰਦਾ ਆਉਂਦਾ, ਆਪਦਾ ਐਕਸਪੀਰੀਅੰਸ ਸ਼ੇਅਰ ਕਰਦਾ, ਤਾਂ ਉਹਨੂੰ ਕਰ ਲੈਣ ਦਿਓ, ਤੁਹਾਨੂੰ ਕੀ ਤਕਲੀਫ ਆ? ਜਿਹਨੇ ਮੁੜਨਾ ਉਹਨੇ ਮੁੜ ਹੀ ਆਉਣਾ ਹੈਗਾ। ਤੇ ਇਸ ਕਰਕੇ ਆਪਾਂ ਸਿਆਣੇ ਬਣੀਏ, ਜੇ ਆਪਾਂ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਆਪਾਂ ਕਿਸੇ ਦਾ ਨੁਕਸਾਨ ਵੀ ਨਾ ਕਰੀਏ, ਠੀਕ ਹੈ। ਜੇ ਕੋਈ ਅੱਜ ਦੇ ਟਾਈਮ ਪੰਜਾਬ ਰਹਿਣਾ ਚਾਹੁੰਦਾ ਜਾਂ ਪੰਜਾਬ ਇੱਥੇ ਵਾਪਸ ਮੁੜਨਾ ਚਾਹੁੰਦਾ ਹੈ, ਜੇ ਉਹ ਆ ਕੇ ਆਪਦਾ ਐਕਸਪੀਰੀਅੰਸ ਸ਼ੇਅਰ ਕਰਦਾ ਵੀ ਦੋਵਾਂ ਚਾਰਾਂ ਨੂੰ ਹੋਰ ਫਾਇਦਾ ਹੋ ਜੇ, ਤਾਂ ਉਹਦੇ 'ਚ ਦਿੱਕਤ ਕੀ ਹੈ? ਹਾਂ, ਜੇ ਕੋਈ ਨਹੀਂ ਕਿਸੇ ਨੂੰ ਆਬਜੈਕਸ਼ਨ ਆ ਤਾਂ ਉਹਨੂੰ ਆਬਜੈਕਸ਼ਨ ਰਵੇ, ਐਂ ਥੋੜ੍ਹੀ ਆ ਵੀ ਤੁਸੀਂ ਵੀਡੀਓ ਬਣਾ ਬਣਾ ਕੇ ਉਹ ਬੰਦੇ ਨੂੰ ਟਾਰਗੇਟ ਕਰੋ ਵੀ ਉਹ 20 ਦਿਨ 'ਚ ਕੀ ਦੇਖ ਲਿਆ। ਪੰਜਾਬ ਦੇ ਬੰਦੇ ਜਿਹੜੇ ਮੁੰਡੇ ਕੁੜੀਆਂ ਮਿਹਨਤੀ ਆ, ਇਹ ਨਹੀਂ ਹੈਗਾ ਵੀ ਜਿਹੜਾ ਇੱਥੇ ਕੰਮ ਨਹੀਂ ਕਰਦਾ ਵੀ ਉੱਥੇ ਜਾ ਕੇ ਉਹਦਾ ਕੰਮ ਨਹੀਂ ਹੋਇਆ, ਇੱਦਾਂ ਦੀ ਗੱਲ ਨਹੀਂ ਹੈਗੀ। ਜਿਹਨੂੰ ਮਿੱਟੀ ਨਾਲ ਪਿਆਰ ਹੈ, ਜਿਹੜੇ ਬੰਦੇ ਨੇ ਅੱਗਾ ਦੇਖ ਲਿਆ, ਉਹ ਉੱਥੇ ਨਹੀਂ ਰਹਿ ਸਕਦਾ ਗਾ, ਉਹ ਗੁਲਾਮੀ ਨਹੀਂ ਕੱਟ ਸਕਦਾ ਗਾ, ਠੀਕ ਹੈ। ਤੇ ਇਸ ਕਰਕੇ ਮੇਰੀ ਉਸ ਵੀਰ ਨੂੰ, ਹੋਰ ਵੀਰਾਂ ਨੂੰ ਇਹੀ ਗੁਜ਼ਾਰਿਸ਼ ਆ ਕਿ ਜੇ ਕੋਈ ਆਉਂਦਾ ਬੰਦਾ ਪੰਜਾਬ ਵਾਪਸ ਮੁੜਦਾ ਤੇ ਬਹੁਤ ਸੋਹਣੀ ਗੱਲ ਹੈ, ਉਹਦੇ ਘਰਦਿਆਂ ਵਾਸਤੇ ਵੀ ਚੰਗੀ ਗੱਲ ਹੈ, ਪੰਜਾਬ ਵਾਸਤੇ ਵੀ ਚੰਗੀ ਗੱਲ ਹੈ, ਪੰਜਾਬ ਦੀ ਤਰੱਕੀ 'ਚ ਵੀ ਵਾਧਾ ਕਰੂਗਾ, ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰੂਗਾ, ਇੱਥੇ ਪੜ੍ਹੂਗਾ, ਇੱਥੇ ਨੌਕਰੀ ਲਊਗਾ, ਫੈਮਿਲੀ ਅੱਗੇ ਤੋਰੂਗਾ, ਜ਼ਿੰਦਗੀ ਜਿਊਂਗਾ, ਤਾਂ ਸਾਨੂੰ ਖੁਸ਼ੀ ਹੋਊਗੀ ਇਸ ਗੱਲ ਦੀ। ਇਸ ਕਰਕੇ ਜਿਹੜਾ ਕੋਈ ਆਉਂਦਾ, ਆਪਾਂ ਉਹਦੇ ਬਾਰੇ ਟਿੱਪਣੀਆਂ ਨਾ ਕਰਿਆ ਕਰੀਏ। ਉਹਦਾ ਕਾਨੂੰਨੀ ਅਧਿਕਾਰ ਹੈ, ਉਹਦਾ ਮੌਲਿਕ ਅਧਿਕਾਰ ਹੈ, ਉਹ ਕੁਝ ਵੀ ਬੋਲ ਸਕਦਾ, ਉਹਨੂੰ ਬੋਲਣ ਤੇ ਨਹੀਂ ਆਪਾਂ ਰੋਕ ਲਾ ਸਕਦੇ ਵੀ ਤੂੰ ਕਿਉਂ ਬੋਲਦਾ। ਬਾਕੀ ਸਾਰੇ ਅੱਜ ਕੱਲ੍ਹ ਬੁੱਧੀਜੀਵੀ ਆ, ਸਾਰੇ ਹੀ ਸਮਝਦਾਰ ਆ, ਹਰੇਕ ਬੰਦੇ ਨੂੰ ਪਤਾ ਮੈਂ ਕੀ ਕਰਨਾ, ਮੈਂ ਕੀ ਨਹੀਂ ਕਰਨਾ ਗਾ। ਤੇ ਇਸ ਕਰਕੇ ਆਪਾਂ ਆਪਦੀ ਜਿਹੜੀ ਸਿਆਣਪ ਆ ਜ਼ਿਆਦਾ ਨਾ ਦਿਖਾਈਏ, ਤੇ ਇਹੀ ਮੈਂ ਬੇਨਤੀ ਕਰਨੀ ਸੀ। ਬਾਕੀ ਪੰਜਾਬ ਜਿੰਦਾਬਾਦ ਹੈਗਾ, ਪੰਜਾਬ ਜਿੰਦਾਬਾਦ ਰਹੂਗਾ। ਪੰਜਾਬ ਨੂੰ ਪ੍ਰਮੋਟ ਅਸੀਂ ਕਰਦੇ ਰਵਾਂਗੇ, ਜਿਹੜਾ ਕੋਈ ਬਾਹਰ ਆਊਗਾ ਉਹਦਾ ਅਸੀਂ welcome ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ।